ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਗੋਲਡਨ ਗੇਟ ਤੇ ਅਸੀਂ ਭਗਵੰਤ ਮਾਨ ਤੇ ਮੋਦੀ ਸਰਕਾਰ ਦੀ ਅਰਥੀ ਸਾੜੀ ਆ, ਸੜਨ ਡਈ ਆ ਹਲੇ ਅਰਥੀ। ਤਾਂ ਉਹਦਾ ਮੁੱਖ ਕਾਰਨ ਇਹ ਸੀਗਾ ਵੀ ਹੜ੍ਹਾਂ ਦਾ ਮੁਆਵਜ਼ਾ ਕਿਸਾਨਾਂ, ਮਜ਼ਦੂਰਾਂ, ਖੇਤ ਮਜ਼ਦੂਰਾਂ ਤੇ ਦੁਕਾਨਦਾਰਾਂ ਨੂੰ, ਜਿਨ੍ਹਾਂ ਦੇ ਜਿਸ ਕਿਸਮ ਦੇ ਨੁਕਸਾਨ ਹੋਏ, ਫਸਲਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਪੋਲਟਰੀ ਫਾਰਮ ਦਾ ਨੁਕਸਾਨ, ਘਰਾਂ ਦੇ ਨੁਕਸਾਨ, ਖੇਤਾਂ 'ਚ ਰੇਤ ਪੈ ਗਈ ਆ, ਬਹੁਤ ਸਾਰੇ ਹੋਰ ਨੁਕਸਾਨ ਹੋਏ, ਉਹਨਾਂ ਦੀ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਇਹਦੇ ਨਾਲ ਪਰਾਲੀ ਨੂੰ ਲੈ ਕੇ ਕਿਸਾਨਾਂ ਦੀਆਂ ਰੈੱਡ ਐਂਟਰੀਆਂ, ਗ੍ਰਿਫਤਾਰੀਆਂ ਔਰ ਇਹ ਤੋਂ ਅਗਾਂਹ ਜਿਹੜਾ ਵਾ ਉਹ ਜੁਰਮਾਨੇ ਵੀ ਪਾਏ ਜਾ ਰਹੇ, ਇਹ ਬੰਦ ਕੀਤੀਆਂ ਜਾਣ। ਪਰਾਲੀ ਨੂੰ ਕਿਸਾਨ ਅੱਗ ਨਹੀਂ ਲਾਉਣਾ ਚਾਹੁੰਦਾ ਹੈਗਾ, ਪਰ ਇਹਦਾ ਕੋਈ ਹੱਲ ਨਹੀਂ ਹੈਗਾ। ਜਿਹੜਾ ਛੇ ਪਰਸੈਂਟ ਕਿਸਾਨਾਂ ਦਾ ਸਾਲਾਨਾ ਜਿਹੜਾ ਵਾ ਉਹ ਜਿਹੜਾ ਪ੍ਰਦੂਸ਼ਣ ਆ, ਉਹਦੇ ਤੇ ਬੜਾ ਜ਼ੋਰ ਆ, ਪਰ ਜਿਹੜਾ ਚੁਰਾਨਵੇਂ ਪਰਸੈਂਟ, ਚੁਰਾਨਵੇਂ ਪਰਸੈਂਟ ਇੰਡਸਟਰੀ ਦਾ ਹੋਰਨਾਂ ਕਾਰਨ ਹੈਗੇ ਆ, ਉਹਨਾਂ ਤੇ ਸਰਕਾਰ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਗੰਨੇ ਦਾ ਬਕਾਇਆ ਪੰਜਾਬ ਸਰਕਾਰ ਨਹੀਂ ਦੇ ਰਹੀ ਹੈਗੀ। ਇਸ ਤਰੀਕੇ ਨਾਲ ਬਾਸਮਤੀ ਹੇਠਲੇ ਪੱਧਰ ਤੇ ਵਿਕ ਰਹੀ ਆ, ਨਰਮਾ ਪੈਂਤੀ ਸੌ ਰੁਪਈਆ ਐਮਐਸਪੀ ਤੋਂ ਹੇਠਾਂ ਵਿਕ ਰਹੀ ਆ ਮਾਲਵੇ ਦੇ ਵਿੱਚ। ਜਿਹੜਾ ਨਵਾਂ ਝੋਨਾ ਆ ਰਿਹਾ, ਉੱਤੇ ਕੱਟ ਲੱਗ ਰਹੇ, ਉਹਦੀ ਖਰੀਦ ਸਹੀ ਢੰਗ ਨਾਲ ਨਹੀਂ ਹੋ ਰਹੀ। ਔਰ ਜਿੰਨੇ ਵੀ ਪੰਜਾਬ ਅੰਦਰ ਠੇਕੇ ਦੇ ਮੁਲਾਜ਼ਮ ਹੈ, ਉਹਨਾਂ ਨੂੰ ਪੱਕਾ ਕਰਨ ਦੀ ਮੰਗ ਕਰਦੇ ਆ। ਜਿਹੜੇ ਆਪਣੇ ਮਿਲਕ ਪਲਾਂਟ ਦੇ ਮੁਲਾਜ਼ਮ ਅੱਜ ਸਟ੍ਰਾਈਕ ਕਰ ਰਹੇ, ਉਹਨਾਂ ਨੂੰ ਕਹਿੰਦੇ ਵੀ ਅਸੀਂ ਪੱਕਾ ਕੀਤਾ ਜਾਵੇ। ਔਰ ਗਾਹਾਂ ਸਰਕਾਰ ਖਾਦ ਦਾ, ਬੀਜ ਦਾ, ਡੀਜ਼ਲ ਦਾ ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਉਹਨਾਂ ਨੂੰ ਦੇਣ ਵਾਸਤੇ ਪ੍ਰਬੰਧ ਕਰੇ। ਖਾਦ ਦੀ ਆਮ ਤੌਰ ਤੇ ਬਾਜ਼ਾਰਾਂ ਵਿੱਚ ਬਹੁਤ ਕਮੀ ਆ। ਇਸ ਵੇਲੇ ਬੇਮੌਸਮੀ ਬਾਰਿਸ਼ ਹੋਈ ਆ, ਹਨੇਰੀ ਝੱਖੜ ਨਾਲ ਪੰਜਾਬ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਗੜੇਮਾਰੀ ਵੀ ਹੋਈ, ਉਹਦੀ ਉਹਦਾ ਦੋਹਰੇ ਗਰਦੌਰੀਆਂ ਕਰਾ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੰਡੀਆਂ ਵਿੱਚ ਕਿਸਾਨਾਂ ਨੂੰ ਨਾ ਰੋਲਣਾ। ਆਉਣ ਵਾਲੇ ਦਿਨਾਂ ਵਿੱਚ ਵੱਡੇ ਅੰਦੋਲਨ ਹੋਣਗੇ। ਸਰਕਾਰ ਤੋਂ ਸਾਨੂੰ ਨਹੀਂ ਲੱਗਦਾ ਕੋਈ ਆਸ ਹੈਗੀ ਆ, ਉਹਦੇ ਲਈ ਕਿਸਾਨਾਂ ਨੂੰ ਤਿਆਰੀ ਕਰ ਰਹੇ ਹਾਂ। ਅੱਜ ਦਾ ਪ੍ਰੋਗਰਾਮ ਜਿਹੜਾ ਵਾ ਸਫਲ ਪ੍ਰੋਗਰਾਮ ਹੋਇਆ, ਲੋਕਾਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।